ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੇ ਤਹਿਤ ਮੋਗਾ ਪੁਲਿਸ ਨੇ ਤਿੰਨ ਵਿਅਕਤੀਆਂ ਸਮੇਤ 5 ਕਿਲੋ 17 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਅਤੇ ਤਫਤੀਸ਼ ਵਿੱਚ ਇਹ ਵੀ ਪਤਾ ਲੱਗਾ ਹੈ ਕਿ ਦੋਸ਼ੀ ਦਲਜੀਤ ਸਿੰਘ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ ਹੋਰ ਵੀ ਵੱਡੇ ਸਮਗਲਰਾਂ ਨਾਲ ਇਸ ਦੇ ਸੰਬੰਧ ਦੱਸੇ ਜਾ ਰਹੇ ਨੇ। SSP Moga ਸ਼੍ਰੀ ਅਜੇ ਗਾਂਧੀ ਜੀ ਨੇ ਦੱਸਿਆ ਕਿ ਸਾਡੀ ਤਫਤੀਸ਼ ਅਜੇ ਜਾਰੀ ਹੈ। ਇਸ ਵਿੱਚ ਜਿਹੜੇ ਵੀ ਦੋਸ਼ੀ ਸ਼ਾਮਲ ਹੋਣਗੇ, ਉਹ ਕਦੇ ਵੀ ਬਖਸ਼ੇ ਨਹੀਂ ਜਾਣਗੇ ਅਤੇ ਜਲਦੀ ਜੇਲ੍ਹਾਂ ਵਿੱਚ ਸਿੱਟੇ ਜਾਣਗੇ।
ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਟੋਟਲ ਦੋ ਮਾਮਲਿਆਂ ਦੇ ਵਿੱਚ 7 ਕਿਲੋ 520 ਗ੍ਰਾਮ ਹੈਰੋਇਨ ਮੋਗਾ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ। ਪਹਿਲਾ ਮਾਮਲਾ ਦੱਸੀਏ, ਇਹਦੇ ਵਿੱਚ ਐਫਆਈਆਰ ਨੰਬਰ 151/25 ਥਾਣਾ ਸਦਰ ਮੋਗਾ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹੈ। ਇਹਨਾਂ ਤੋਂ ਟੋਟਲ ਰਿਕਵਰੀ 5 ਕਿਲੋ 17 ਗ੍ਰਾਮ ਹੈਰੋਇਨ ਹੋਈ ਹੈ, ਨਾਲ ਇੱਕ ਮੋਟਰਸਾਈਕਲ। ਤੇ ਇਹ ਤਿੰਨੇ ਬੰਦੇ ਜਿਹੜੇ ਹੈਗੇ ਸੀ, ਇੱਥੇ ਸਦਰ ਥਾਣੇ ਦੇ ਏਰੀਏ ਦੇ ਵਿੱਚ ਆਏ ਸੀ। ਇਹਨਾਂ ਨੇ ਅੱਗੇ ਹੈਰੋਇਨ ਸਪਲਾਈ ਕਰਨੀ ਸੀ। ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਹੈ, ਜਿਹੜਾ ਮੇਨ ਦੋਸ਼ੀ ਹੈ ਦਲਜੀਤ, ਇਹ 'ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਆ ਸਿੱਧਾ ਫੋਰਨ ਬੇਸਡ ਜਿਹੜੇ ਸਮਗਲਰ ਨੇ ਉਹਨਾਂ ਦੇ ਇਨ ਟੱਚ ਹੈ ਤੇ ਪਾਕਿਸਤਾਨ ਬੇਸਡ ਸਮਗਲਰਾਂ ਦੇ ਵੀ ਇਨ ਟੱਚ ਹੈਗਾ। ਅੱਗੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਸਾਡੀ ਚੱਲ ਰਹੀ ਹੈ। ਇਹਦੀ ਫਾਰਵਰਡ ਤੇ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਦੋਸ਼ੀ ਇਨਵੋਲਵ ਹੋਣਗੇ, ਜਿਨ੍ਹਾਂ ਦਾ ਵੀ ਨਾਂ ਅੱਗੇ ਆਊਗਾ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ। ਆ ਇੱਕ ਬਹੁਤ ਵੱਡਾ ਸਪਲਾਇਰ ਹੈ, ਜਿਹੜਾ ਆਪਣੇ ਏਰੀਏ ਦੇ ਵਿੱਚ, ਮੋਗਾ, ਫਿਰੋਜ਼ਪੁਰ ਦੇ ਆਲੇ ਦੁਆਲੇ ਏਰੀਏ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਹੈਰੋਇਨ ਸਪਲਾਈ ਕਰਦਾ ਸੀ ਤੇ ਆ ਮੋਗਾ ਪੁਲਿਸ ਦੀ ਸੀਆਈਏ ਟੀਮ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਇਹਨੂੰ ਕਰ ਲਿਆ ਹੈ।
ਸਰ, ਜਿਹੜੇ ਦੋ ਇਹ ਨਾਲ ਦੇ ਇਹਦੇ, ਇੱਕ ਦੇ ਤਾਂ ਦੋ ਮੁਕੱਦਮੇ ਦਰਜ ਆ, ਬਾਕੀਆਂ ਦਾ ਕੀ ਅਸਰ ਹੈਗਾ?
ਬਾਕੀਆਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਉਹ ਇਹਦੇ ਐਸੋਸੀਏਟ ਨੇ, ਉਹ ਇਹਦੇ ਨਾਲ ਹੀ ਕੰਮ ਕਰਦੇ ਨੇ।
ਇਹ ਮੋਟਰਸਾਈਕਲ ਤੇ ਲੈ ਕੇ ਆਏ ਸੀ 5 ਕਿਲੋ ਜੀ?
ਹਾਂਜੀ, ਇਹ ਮੋਟਰਸਾਈਕਲ ਤੇ ਲੈ ਕੇ ਆਏ ਸੀ।
ਇਹ ਕਿੱਥੋਂ ਲੈ ਕੇ ਆਏ ਸੀ ਔਰ ਕਿੱਥੋਂ ਦੇ ਰਹਿਣ ਵਾਲੇ ਆ ਜੀ?
ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਹੀ ਸਾਹਮਣੇ ਆਇਆ ਕਿ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੂੰ ਆ ਹੈਰੋਇਨ ਜਿਹੜੀ ਹੈ ਉਹ ਸਪਲਾਈ ਹੋਈ ਸੀ। ਤੇ ਇਹ ਜਿਹੜੇ ਰਹਿਣ ਵਾਲੇ ਨੇ, ਦਲਜੀਤ ਜਿਹੜਾ ਮੇਨ ਦੋਸ਼ੀ ਹੈ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਬਾਕੀ ਦੋਨੇ ਦੋਸ਼ੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ।
ਇਹ ਬਾਰਡਰ ਪਾਰ ਤੋਂ ਆਈ ਸੀ ਸਰ?
ਹਾਂਜੀ, ਬਾਹਰੋਂ ਆਏ ਸੀ।
ਸਰ, ਤੁਸੀਂ ਦੱਸਿਆ ਨਾ ਕਿ ਪਾਕਿਸਤਾਨ ਦੇ ਨਾਲ ਰਿਲੇਟਡ ਹੈਗੀ ਹੈ, ਜਿੱਥੇ ਪਿਛਲੀ ਰਿਕਵਰੀ ਜਿਹੜੀ ਤਰਨਤਾਰਨ ਵਗੈਰਾ ਹੋਈ ਹੈ, ਉਹਨਾਂ ਦੀ ਰਿਲੇਸ਼ਨ ਵੀ ਪਾਕਿਸਤਾਨ ਦੇ ਨਾਲ ਹੀ ਸੀ ਜੀ। ਕੁਛ ਸਾਹਮਣੇ ਆਇਆ ਸੀ ਮੁੱਢਲੀ ਗੱਲ?
ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਦਾ ਪੁਲਿਸ ਰਿਮਾਂਡ ਅਸੀਂ ਹਾਸਿਲ ਕਰਕੇ ਡੂੰਘਾਈ ਨਾਲ ਜਿਹੜੀ ਹੈ ਇਹਦੀ ਇੰਟਰੋਗੇਸ਼ਨ ਕਰਾਂਗੇ, ਇਹਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੇ ਵੀ ਤੱਥ ਹੋਰ ਸਾਹਮਣੇ ਆਣਗੇ, ਉਹ ਤੁਹਾਨੂੰ ਅਸੀਂ ਕਲੀਅਰ ਕਰਕੇ ਦੱਸ ਦੇਵਾਂਗੇ।
ਸਰ, ਕਿੰਨੀ ਕੁ ਏਜ ਸੀ ਇਹਨਾਂ ਦੀ ਜੀ?
ਇਹਨਾਂ ਦੀ ਏਜ 28 ਸਾਲ ਹੈ ਜਿਹੜਾ ਮੇਨ ਦੋਸ਼ੀ ਹੈ ਉਹਦੀ, ਬਾਕੀ ਇੱਕ ਦੀ 28 ਸਾਲ ਤੇ ਦੂਜੇ ਦੀ 26 ਸਾਲ ਹੈਗੀ ਹੈ।
ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਜੀ?
ਇਹ ਦਾਣਾ ਮੰਡੀ, ਪਿੰਡ ਖੁਖਰਾਣਾ, ਸਦਰ ਥਾਣੇ ਦੇ ਏਰੀਏ ਦੇ ਵਿੱਚ ਉੱਥੇ ਬੈਠੇ ਸੀ।
ਤੇ ਆਪਣੇ ਜਿਹੜੇ ਕਸਟਮਰਸ ਨੇ ਉਹਨਾਂ ਦੀ ਵੇਟ ਕਰੀ ਜਾਂਦੇ ਸੀ।
ਇਹ ਕਿਸੇ ਚੀਜ਼ ਦੇ ਵਿੱਚ ਪਾਈ ਹੋਈ ਸੀ ਜੀ 5 ਕਿਲੋ ਹੈਰੋਇਨ?
ਹਾਂਜੀ, ਇਹਨਾਂ ਨੇ ਪੈਕਿੰਗ ਕੀਤੀ ਹੋਈ ਸੀ, ਜਿਹੜੀ ਇਹਨਾਂ ਦੀ ਨਾਰਮਲ ਪੈਕਿੰਗ ਹੁੰਦੀ ਹੈ। ਉਹ ਵੀ ਇਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ। ਇਹਨਾਂ ਦੇ ਫੋਨ ਵੀ ਅਸੀਂ ਕਬਜ਼ੇ 'ਚ ਲੈ ਲਈਏ, ਜਿਹਦਾ ਵੀ ਅਸੀਂ ਫੋਰੈਂਸਿਕ ਐਨਾਲਿਸਿਸ ਕਰਾਵਾਂਗੇ ਤੇ ਇਹਦੀ ਜਿਹੜੀ ਕਾਲ ਡਿਟੇਲਾਂ, ਸਾਰਾ IPDR technically ਇਹਨੂੰ ਅੱਗੇ ਇਨਵੈਸਟੀਗੇਟ ਕਰਾਂਗੇ। ਬਾਕੀ ਇਹਦੀ ਪੁੱਛਗਿੱਛ ਦੇ ਵਿੱਚ ਵੀ ਜਿਹੜੇ ਬੰਦੇ ਸਾਹਮਣੇ ਆਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ।
ਸਰ, ਇਹ ਜਿਹੜੀ ਹੈਰੋਇਨ ਫੜੀ ਹੈ, ਇਹ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਆਈ ਹੈ ਜਾਂ ਕਿਸੇ ਹੋਰ?
ਉਹ ਇਹਨੂੰ ਹਜੇ ਅਸੀਂ ਹੋਰ ਐਸਟੈਬਲਿਸ਼ ਕਰ ਲੈਂਦੇ ਹਾਂ, ਇਹਦੀ ਹੋਰ ਇੰਟਰੋਗੇਸ਼ਨ ਚੱਲ ਰਹੀ ਹੈ, ਬਟ ਹੁਣ ਅੱਜ ਦੇ ਟਾਈਮ, ਕੱਲ੍ਹ ਦੇ ਟਾਈਮ ਵੇਖਿਆ ਗਿਆ ਡਰੋਨ ਦੇ ਥਰੂ ਹੀ ਜ਼ਿਆਦਾ ਸਪਲਾਈ ਹੋ ਰਹੀ ਹੈ। ਇਸ ਤੋਂ ਇਲਾਵਾ ਪਿਛਲੇ ਦਿਨੀ ਇੱਕ FIR number 110 2 October ਨੂੰ ਦਰਜ ਹੋਈ ਸੀ ਪੁਲਿਸ ਸਟੇਸ਼ਨ ਅਜੀਤਵਾਲ। ਇਹਦੇ ਵਿੱਚ ਦੋ ਅਕਿਊਜ਼ਡ ਅਰੈਸਟ ਹੋਏ ਸੀ ਤੇ ਉਹਨਾਂ ਤੋਂ 500 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਇਹਦੇ ਵਿੱਚ ਹੀ ਬੈਕਵਰਡ ਲਿੰਕੇਜ ਦੇ ਵਿੱਚ ਕੰਮ ਕਰਦਿਆਂ ਇੱਕ ਦੋਸ਼ੀ ਸਾਨੂੰ ਫਿਗਰ ਹੋਇਆ ਸੀ, ਆਕਾਸ਼ਦੀਪ ਸਿੰਘ ਪੁੱਤਰ ਸਵਰਨ ਸਿੰਘ, ਰਾਜਾਤਾਲ, ਥਾਣਾ ਘਰਿੰਡਾ, ਅੰਮ੍ਰਿਤਸਰ ਦਾ ਰਹਿਣ ਵਾਲਾ ਦੋਸ਼ੀ ਹੈ। ਇਹਦਾ ਨਾਂ during interrogation, during investigation figure ਹੋਇਆ ਸੀ। ਜਦੋਂ ਇਹਨੂੰ ਅਸੀਂ ਉੱਥੋਂ ਅਰੈਸਟ ਕੀਤਾ ਤੇ ਇਹਦੇ ਕੋਲੋਂ ਵੀ ਇਹਦੀ ਨਿਸ਼ਾਨਦੇਹੀ ਤੇ 2 ਕਿਲੋ ਹੈਰੋਇਨ ਔਰ ਰਿਕਵਰ ਹੋਈ ਸੀ। ਤੇ ਆ FIR number 110 ਜਿਹੜੀ ਹੈ ਅਜੀਤਵਾਲ ਥਾਣੇ ਦੀ, ਇਹਦੇ ਵਿੱਚ ਟੋਟਲ ਰਿਕਵਰੀ ਹੁਣ ਤੱਕ 2 ਕਿਲੋ 503 ਗ੍ਰਾਮ ਹੋਈ ਹੈ। ਇਹਦੀ ਵੀ ਸਾਡੀ ਜਿਹੜੀ ਹੈ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ। ਆ ਵੀ ਪਾਕ ਬੇਸਡ ਜਿਹੜੇ ਸਮਗਲਰ ਨੇ ਉਹਨਾਂ ਦੇ ਇਨ ਟੱਚ ਹੈਗਾ ਤੇ ਆ ਵੀ ਇੱਕ ਵੱਡਾ ਸਪਲਾਇਰ ਹੈ, ਜਿਹੜਾ ਆਪ ਇੱਥੇ ਇਸ ਏਰੀਆ ਦੇ ਵਿੱਚ ਤੇ ਆਲੇ ਦੁਆਲੇ ਦੇ ਜਿਹੜੇ ਏਰੀਆ ਨੇ ਉੱਥੇ ਸਪਲਾਈ ਕਰਦਾ ਹੈ ਤੇ ਆਪਣਾ ਜਿਹੜਾ ਹੈਰੋਇਨ ਹੈ ਉਹ ਭੇਜਦਾ ਹੈ ਇੱਥੇ।
ਇਹਦੇ ਕੋਲ ਕਿੱਥੋਂ ਬਰਾਮਦ ਹੋਈ ਸੀ?
ਇਹਦੇ ਕੋਲੋਂ ਜਿਹੜੀ ਬਰਾਮਦਗੀ ਹੋਈ ਹੈ, ਉਹ ਰਾਜਾ ਜਿਹੜਾ ਇਹਦਾ ਪਿੰਡ ਹੈ ਉਹਦੇ ਬਾਹਰ ਇਹਨੇ ਕਿਤੇ ਹੀ ਖੇਤਾਂ ਦੇ ਵਿੱਚ ਲੁਕੋ ਕੇ ਰੱਖੀ ਹੋਈ ਸੀ। ਬਾਹਰ ਇਹ ਜਿਹੜੇ ਸੂਆ ਹੁੰਦਾ ਹੈ ਪਟੜੀ, ਉੱਥੋਂ ਬਰਾਮਦ ਹੋਈ ਹੈ। ਟੋਟਲ ਦੋਨੇ ਕੇਸਾਂ ਦੇ ਵਿੱਚ 6 ਜਿਹੜੇ ਅਕਿਊਜ਼ਡ ਨੇ ਉਹ ਅਰੈਸਟ ਹੋ ਗਏ ਤੇ 7.5 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਹੈ ਉਹ ਟੋਟਲ ਬਰਾਮਦ ਹੋਈ ਹੈ।
ਸਰ, ਪਾਕਿਸਤਾਨ ਤੋਂ ਦੇ ਨਾਲ ਜਿਹੜੀ ਇਹਨਾਂ ਦੇ ਸੰਬੰਧ ਹੈਗੇ ਸਮਗਲਰਾਂ ਦੇ, ਉਹਨਾਂ ਦੇ ਨਾਮ ਕੀ ਹੈ? ਕੋਈ ਡਿਟੈਕਟ ਹੋਈ ਜੀ ਹਲੇ ਤੱਕ?
ਉਹ ਜਿਹੜੇ ਵੱਖਰੇ ਵੱਖਰੇ ਨਾਂ ਯੂਜ਼ ਕਰਕੇ ਇਹਨਾਂ ਦੇ ਨਾਲ ਗੱਲ ਕਰਦੇ ਨੇ। ਜਿਹੜੇ ਵਰਚੁਅਲ ਨੰਬਰ ਹੈਗੇ ਉਹ ਸਾਡੇ ਜਿਹੜੇ ਆ ਧਿਆਨ 'ਚ ਆ ਗਏ ਨੇ, ਉਹਨਾਂ ਤੇ ਅਸੀਂ ਟੈਕਨੀਕਲੀ ਵਰਕ ਕਰ ਰਹੇ ਹਾਂ। ਲੇਕਿਨ ਜਿਹੜੇ ਪਾਕ ਬੇਸਡ ਸਮਗਲਰ ਹੈਗੇ ਉਹ ਡਿਫਰੈਂਟ ਨੇਮਸ ਆਪਣੇ ਯੂਜ਼ ਕਰਦੇ ਨੇ ਜਦੋਂ ਇਹਨਾਂ ਦੇ ਨਾਲ ਗੱਲ ਕਰਦੇ।
ਦੋਨਾਂ ਹੀ ਮਾਮਲਿਆਂ 'ਚ ਕਿੰਨੀ ਦੇਰ ਤੋਂ ਇਹ ਆਰੋਪੀ ਜਿਹੜੇ ਹੈ ਵੀ ਇਹ ਸਮਗਲਿੰਗ ਦੇ ਧੰਦੇ 'ਚ ਹੈ?
ਜਿਹੜਾ ਪਹਿਲਾ ਮਾਮਲਾ ਹੈ, ਜਿਹੜਾ ਹੁਣ ਰੀਸੈਂਟ ਦਰਜ ਹੋਇਆ ਹੈ, ਇਹਦੇ ਵਿੱਚ ਜਿਹੜਾ ਦਲਜੀਤ ਹੈ ਆ ਕਾਫੀ ਟਾਈਮ ਤੋਂ ਇਸ ਕੰਮ ਦੇ ਵਿੱਚ ਇਨਵੋਲਵ ਹੈ ਤੇ ਪਹਿਲਾਂ ਵੀ ਇੱਕ ਬਾਹਰ ਬੈਠੇ ਬੰਦੇ ਦੇ ਕਹੇ ਤੇ ਇਹਨੇ ਅੱਗੇ ਜਿਹੜਾ ਹੈ ਕੰਸਾਈਨਮੈਂਟ ਡਿਲੀਵਰ ਕੀਤਾ ਹੈ। ਤੇ ਜਿਹੜੇ ਦੂਜੇ ਨੇ ਉਹਨਾਂ ਦੇ ਪ੍ਰੀਵੀਅਸ ਰਿਕਾਰਡ ਉਹਨਾਂ ਦਾ ਕੋਈ ਨਹੀਂ ਹੈ, ਲੇਕਿਨ ਉਹ ਵੀ ਕਾਫੀ ਟਾਈਮ ਤੋਂ ਇਸ ਜਿਹੜਾ ਇਲੀਗਲ ਡਰੱਗਸ ਦਾ ਬਿਜ਼ਨਸ ਹੈ ਇਹਦੇ ਵਿੱਚ ਲੱਗੇ ਹੋਏ ਨੇ।
ਦਲਜੀਤ ਤੇ ਪਰਚੇ ਹੈਗੇ ਸਰ?
ਦਲਜੀਤ ਤੇ ਦੋ ਮੁਕੱਦਮੇ ਦਰਜ ਨੇ।
ਮੋਡ ਆਫ ਕਮਿਊਨੀਕੇਸ਼ਨ ਕੀ ਰਹਿੰਦਾ ਸਰ ਇਹਨਾਂ ਦਾ, ਜਦੋਂ ਬਾਹਰੋਂ ਸਪਲਾਈ ਹੁੰਦੀ ਹੈ, ਸੋਸ਼ਲ ਮੀਡੀਆ ਥਰੂ ਹੁੰਦਾ ਜਾਂ WhatsApp through ਹੁੰਦਾ?
ਇਹ ਪ੍ਰਾਇਮਰੀਲੀ WhatsApp, signal ਵਗੈਰਾ ਜਿਹੜੀ ਐਪਸ ਹੁੰਦੀਆਂ ਨੇ ਉਹ ਯੂਜ਼ ਕਰਦੇ ਨੇ।